ਹਾਂਜੀ ਜੀ, ਸਤਿ ਸ਼੍ਰੀ ਅਕਾਲ ਭੈਣੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਭੈਣੋ ਆਜੋ ਫਿਰ ਅੱਜ ਆਪਣੇ ਘਰ ਦਾ ਸਾਰਾ ਫਰਨੀਚਰ, ਦਰਵਾਜ਼ੇ, ਚੇਅਰ, ਬੈੱਡ, ਜਿੰਨਾ ਵੀ ਲੱਕੜ ਦਾ ਸਮਾਨ ਹੈ, ਅਲਮਾਰੀ, ਸਾਰਿਆਂ ਨੂੰ ਲਿਸ਼ਕਾਈਏ, ਉਹ ਵੀ ਸਿਰਫ 5-7 ਮਿੰਟ ਦੇ ਵਿੱਚ। ਇੰਨੀ ਸੌਖੇ ਤਰੀਕੇ ਨਾਲ ਇੱਕ ਪੋਲਿਸ਼ ਤਿਆਰ ਕਰਾਂਗੇ ਤੇ ਜਿਹਦੇ ਨਾਲ ਤੁਸੀਂ ਆਪਣੇ ਘਰ ਦਾ ਸਾਰੇ ਦਰਵਾਜ਼ੇ, ਫਰਨੀਚਰ ਵਗੈਰਾ ਚਮਕਦਾਰ ਕਰ ਸਕਦੇ ਹੋ। ਚਲੋ ਫਿਰ ਕਰਦੇ ਹਾਂ ਜੀ ਵੀਡੀਓ ਨੂੰ ਸਟਾਰਟ। ਜੀ ਭੈਣੋ, ਤੁਸੀਂ ਦਰਵਾਜ਼ਾ ਦੇਖ ਸਕਦੇ ਹੋ, ਅਸੀਂ ਇਹਨੂੰ ਇੱਕ ਕੱਪੜੇ ਦੇ ਨਾਲ ਸਾਫ਼ ਕਰ ਲਿਆ ਆ। ਤੇ ਤੁਸੀਂ ਦੇਖਿਓ, ਆਪਾਂ ਤੁਹਾਨੂੰ ਅੱਧਾ ਦਰਵਾਜ਼ਾ ਜਿਹੜਾ ਉਹ ਸਾਫ਼ ਕਰਕੇ ਦਿਖਾਉਂਦੇ ਆ, ਇਹਦੇ ਨਾਲ ਪੋਲਿਸ਼ ਕਰਕੇ ਦਿਖਾਉਂਦੇ ਆ। ਤੇ ਆਫਟਰ ਬਿਫੋਰ ਤੁਸੀਂ ਦੇਖਿਓ ਸਾਡੇ ਦਰਵਾਜ਼ੇ ਕਿੰਨੇ ਜ਼ਿਆਦਾ ਇਹ ਪੋਲਿਸ਼ ਕਰ ਦਿੰਦਾ ਆ। ਤੇ ਇਹ ਨਾ ਬਹੁਤ ਵਧੀਆ ਇੱਕ ਟ੍ਰਿਕ ਆ, ਬਹੁਤ ਵਧੀਆ ਪੋਲਿਸ਼ ਜਿਹੜੀ ਹੈ ਬਣ ਕੇ ਤਿਆਰ ਹੋਈ ਆ। ਦੇਖੋ, ਅਸੀਂ ਕੋਈ ਵੀ ਜ਼ਿਆਦਾ ਸਮਾਨ ਨਹੀਂ ਕਿਤੋਂ ਲਿਆਂਦਾ, ਹਨਾ। ਤੇ ਬਸ ਜ਼ਿਆਦਾ ਡਿਪ ਕਰਨ ਦੀ ਜ਼ਰੂਰਤ ਵੀ ਨਹੀਂ ਆ, ਸਿਰਫ ਇੱਕ ਵਾਰੀ ਡਿਪ ਕੀਤਾ ਤੇ ਆਪਣਾ ਦਰਵਾਜ਼ਾ ਜਿਹੜਾ ਉਹ ਬਹੁਤ ਸੋਹਣਾ ਪੋਲਿਸ਼ ਹੋ ਜਾਂਦਾ। ਠੀਕ ਹੈ ਜੀ। ਤੇ ਮੈਂ ਕਾਟਨ ਦਾ ਕੱਪੜਾ ਲਿਆ ਹੋਇਆ ਸੀ ਤੇ ਬਹੁਤ ਵਧੀਆ, ਤੁਸੀਂ ਕਾਟਨ ਦਾ ਲੈ ਸਕਦੇ ਹੋ। ਜਿਵੇਂ ਹੁਣ ਬੀਬੀਆਂ ਸਟਿਚਿੰਗ ਕਰਦੀਆਂ, ਗਰਮ ਕੱਪੜੇ ਦਾ ਵੀ ਹੁੰਦਾ ਫੈਬਰਿਕ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਦੇਖੋ ਕਿੰਨਾ ਵਧੀਆ ਪੋਲਿਸ਼ ਹੋ ਰਿਹਾ। ਮੈਂ ਬਾਰ-ਬਾਰ ਇਸ ਤੇਲ ਦੇ ਵਿੱਚ ਡਿਪ ਨਹੀਂ ਕਰ ਰਹੀ। ਤੁਸੀਂ ਦੇਖਿਆ ਹੋਣਾ ਅਸੀਂ ਜਿਹੜਾ ਇਹ ਪੋਲਿਸ਼ ਹੈ ਜ਼ਿਆਦਾ ਬਣਾਈ ਨਹੀਂ, ਸਮਾਨ ਵੀ ਜ਼ਿਆਦਾ ਵੇਸਟ ਆਪਾਂ ਨਹੀਂ ਕੀਤਾ। ਤੇ ਦੇਖੋ ਤੁਸੀਂ, ਇਸ ਪੋਲਿਸ਼ ਦੇ ਨਾਲ ਉਹ ਬੈੱਡ ਵੀ ਸਾਡਾ ਤਕਰੀਬਨ ਹੋ ਗਿਆ, ਹਾਫ ਤੋਂ ਥੋੜਾ ਜਿਹਾ ਹੀ ਰਹਿ ਗਿਆ ਸੀਗਾ, ਉਹ ਵੀ ਮੈਂ ਕਰਾਂਗੀ। ਬਸ ਤੁਹਾਨੂੰ ਆਫਟਰ ਬਿਫੋਰ ਕਰਨ ਵਾਸਤੇ ਮੈਂ ਤੁਹਾਨੂੰ ਅੱਧੀ ਚੀਜ਼ ਜਿਹੜੀ ਛੱਡ ਦਿੰਦੀ ਆ। ਤੇ ਬਾਕੀ ਤੁਸੀਂ ਵੇਖ ਸਕਦੇ ਆ ਕਿ ਸਾਡਾ ਦਰਵਾਜ਼ਾ ਵੀ ਆਪਾਂ ਉੱਪਰੋਂ ਨਹੀਂ ਕੀਤਾ, ਸਾਈਡਾਂ ਤੋਂ ਨਹੀਂ ਕੀਤਾ, ਤਾਂ ਆਪਾਂ ਵਿੱਚੋਂ ਕਰ ਰਹੇ ਆ। ਤੇ ਤੁਸੀਂ ਖੁਦ ਰਿਜ਼ਲਟ ਦੇਖਣਾ ਆ, ਦੇਖੋ। ਠੀਕ ਹੈ ਜੀ, ਅੱਧਾ ਦਰਵਾਜ਼ਾ ਤਾਂ ਇੱਕੋ ਵਾਰ ਡਿਪ ਕੀਤਿਆਂ ਹੀ ਹੋ ਗਿਆ। ਤੇ ਜੇ ਤੁਹਾਨੂੰ ਲੱਗੇ ਕਿ ਇਸ ਪੋਲਿਸ਼ ਦੇ ਉੱਪਰ ਕੁਝ ਬਾਅਦ ਵਿੱਚ ਚਿਪਕੂਗਾ, ਤੇ ਤੁਸੀਂ ਇੱਕ ਕੱਪੜਾ ਲੈ ਕੇ ਇਹਨੂੰ ਘੁੱਟ ਕੇ ਸਾਫ਼ ਕਰ ਦਿਓ, ਫਿਰ ਇਹ ਬਿਲਕੁਲ ਨਹੀਂ ਚਿਪਕੇਗਾ। ਠੀਕ ਹੈ ਜੀ, ਇਵੇਂ ਦਾ ਕੁਝ ਨਹੀਂ ਹੁੰਦਾ ਕਿ ਇਹਦੇ ਉੱਪਰ ਮਿੱਟੀ ਘੱਟਾ ਚਿਪਕੂਗਾ। ਇਹ ਬਹੁਤ ਵਧੀਆ ਪੋਲਿਸ਼ ਹੈ ਜੀ। ਤੇ ਤਕਰੀਬਨ ਜਿੰਨੀਆਂ ਚੀਜ਼ਾਂ ਆਪਾਂ ਪਾਈਆਂ ਸਾਰੀਆਂ ਸਾਡੇ ਘਰ ਦੇ ਵਿੱਚ ਹੀ ਮਿਲ ਜਾਂਦੀਆਂ ਨੇ। ਤੇ ਸਾਰੇ ਦਰਵਾਜ਼ੇ, ਫਰਨੀਚਰ ਵਗੈਰਾ ਚਮਕਦਾ ਹੋਵੇ ਤੇ ਘਰ ਸੋਹਣਾ ਲੱਗਦਾ ਜੀ। ਦੇਖੋ ਤੇ ਕਿੰਨੀਆਂ ਪਿਆਰੀਆਂ ਮੈਂ ਤੁਹਾਡੇ ਵਾਸਤੇ ਟ੍ਰਿਕ ਲੈ ਕੇ ਆਉਂਦੀ ਹਾਂ। ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਭੈਣੋ ਮੇਰਾ ਹੋਰ ਹੌਸਲਾ ਵਧੇ ਤੇ ਮੈਂ ਤੁਹਾਡੇ ਵਾਸਤੇ ਇਵੇਂ ਦੀਆਂ ਵੀਡੀਓ ਲੈ ਕੇ ਆਂਦੀ ਰਵਾਂ। ਤੇ ਤੁਸੀਂ ਦੇਖੋ ਕਿੰਨਾ ਰਿਜ਼ਲਟ ਵਧੀਆ ਨਾ। ਅਸੀਂ ਅਜੇ ਅੱਧਾ ਦਰਵਾਜ਼ਾ ਨਹੀਂ ਕੀਤਾ, ਉਹ ਦੇਖੋ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਤੇ ਜਿੱਥੋਂ ਪੋਲਿਸ਼ ਕਰ ਲਿਆ ਉੱਥੋਂ ਦੇਖੋ ਕਿਵੇਂ ਦਾ ਦਰਵਾਜ਼ਾ ਸਾਡਾ ਲੱਗ ਰਿਹਾ ਹੈ। ਦੇਖੋ ਕਿੰਨਾ ਵਧੀਆ ਹੈ ਨਾ। ਆਪਾਂ ਬੈੱਡ ਵੀ ਕਰ ਸਕਦੇ ਹਾਂ, ਦਰਵਾਜ਼ੇ ਵੀ ਕਰ ਸਕਦੇ ਹਾਂ। ਜੇ ਸਾਡੀਆਂ ਲੱਕੜ ਦੀਆਂ ਚੇਅਰ ਨੇ, ਆਪਾਂ ਚੇਅਰ ਵੀ ਕਰ ਸਕਦੇ ਹਾਂ। ਜਿਵੇਂ ਸਾਡਾ ਹੁਣ ਪ੍ਰੈਸ ਟੇਬਲ ਆ, ਅਸੀਂ ਉਹਨੂੰ ਵੀ ਪੋਲਿਸ਼ ਕਰਾਂਗੇ, ਤੁਹਾਨੂੰ ਕਰਕੇ ਦਿਖਾਉਂਦੇ ਹਾਂ।
ਹਾਂਜੀ ਤੇ ਭੈਣੋ, ਚਲੋ ਆਪਾਂ ਅੱਜ ਪਾਲਿਸ਼ ਤਿਆਰ ਕਰਦੇ ਹਾਂ ਤੇ ਬਹੁਤ ਹੀ ਆਸਾਨ ਜਿਹੀ ਪਾਲਿਸ਼ ਆ, ਕੋਈ ਵੀ ਜ਼ਿਆਦਾ ਖਰਚਾ ਨਹੀਂ ਹੈਗਾ, ਸਾਰੀਆਂ ਚੀਜ਼ਾਂ ਤੁਹਾਨੂੰ ਘਰ ਦੇ ਵਿੱਚੋਂ ਹੀ ਮਿਲ ਜਾਣੀਆਂ। ਸਭ ਤੋਂ ਪਹਿਲਾਂ ਭੈਣੋ ਆਪਾਂ ਤੇਲ ਲੈ ਲਿਆ, ਜਿਹੜਾ ਮਸ਼ੀਨ ਦਾ ਤੇਲ ਹੁੰਦਾ ਨਾ, ਆਪਾਂ ਸੂਟ ਸੀਂਦੇ ਹਾਂ ਜਿਹਦੇ ਨਾਲ। ਤੇ ਜੇ ਤੁਹਾਡੇ ਕੋਲ ਇਹ ਤੇਲ ਨਹੀਂ ਹੈਗਾ, ਜੇ ਤੁਹਾਡੇ ਕੋਲ ਤਾਰਬੀਨ ਦਾ ਤੇਲ ਹੈਗਾ, ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਭੈਣੋ ਇੱਥੇ ਮੈਂ ਅੰਦਾਜ਼ੇ ਦੇ ਨਾਲ ਇੱਕ ਢੱਕਣ ਡੇਢ ਕੁ ਲੈ ਲਿਆ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਮੈਂ ਪਾਉਂਗੀ ਜੀ ਸਿਰਕਾ। ਸਿਰਕਾ ਸਾਡੀ ਰਸੋਈ ਦੇ ਵਿੱਚ ਆਮ ਹੀ ਸਾਨੂੰ ਮਿਲ ਹੀ ਜਾਂਦਾ ਆ। ਤੇ ਸਿਰਕਾ ਪਾਵਾਂਗੇ ਜੀ ਆਪਾਂ ਵਿੱਚ ਇਹਦੇ, ਇੱਕ ਦੋ ਢੱਕਣ ਸਿਰਕੇ ਦੇ ਪਾ ਦਾਂਗੀ, ਠੀਕ ਹੈ ਜੀ। ਜਿਹੜਾ ਉਹਦਾ ਬੋਟਲ ਦਾ ਢੱਕਣ ਹੈ, ਮੈਂ ਉਹੀ ਦੋ ਢੱਕਣ ਸਿਰਕੇ ਦੇ ਪਾ ਲਏ ਨੇ। ਤੇ ਭੈਣੋ ਇਹਦੇ ਵਿੱਚ ਮੈਂ ਪਾ ਲਿਆ ਜੀ ਕੋਕੋਨਟ ਆਇਲ, ਠੀਕ ਹੈ ਜੀ। ਕੋਕੋਨਟ ਆਇਲ ਮੈਂ ਪਾ ਲਾਂਗੀ ਇਹਦੇ ਵਿੱਚ। ਤੇ ਜੇ ਤੁਹਾਡੇ ਕੋਲ ਕੋਕੋਨਟ ਆਇਲ ਨਹੀਂ ਹੈਗਾ ਤੇ ਤੁਸੀਂ ਇੱਥੇ ਸਰੋਂ ਦਾ ਤੇਲ ਵੀ ਲੈ ਸਕਦੇ ਜੋ, ਠੀਕ ਹੈ ਭੈਣੋ। ਇਹ ਬਹੁਤ ਵਧੀਆ ਇੱਕ ਪਾਲਿਸ਼ ਜਿਹੜੀ ਆ ਸਾਡੀ ਬਣ ਕੇ ਤਿਆਰ ਹੋ ਜਾਂਦੀ ਆ। ਇਹਨੂੰ ਤੁਸੀਂ ਬਰੱਸ਼ ਨਾਲ ਵੀ ਲਗਾ ਸਕਦੇ ਹੋ ਜਾਂ ਇਵੇਂ ਕਾਟਨ ਦਾ ਕੱਪੜਾ ਲੈ ਕੇ ਇਹਦੇ ਨਾਲ ਵੀ ਲਗਾ ਸਕਦੇ ਹੋ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਆਪਾਂ ਆਪਣੇ ਘਰ ਦਾ ਕਿੰਨਾ ਫਰਨੀਚਰ ਜਿਹੜਾ ਆ ਇਹਦੇ ਨਾਲ ਪਾਲਿਸ਼ ਕਰ ਸਕਦੇ ਹਾਂ, ਕਿਹੜਾ ਕਿਹੜਾ ਫਰਨੀਚਰ ਆਪਾਂ ਇਹਦੇ ਨਾਲ ਪਾਲਿਸ਼ ਕਰ ਸਕਦੇ ਹਾਂ। ਚਲੋ ਜੀ ਦੇਖਦੇ ਹਾਂ। ਤੇ ਭੈਣੋ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਲੋਬੀ ਦੇ ਵਿੱਚ ਆਪਾਂ ਦੀਵਾਨ ਬੈੱਡ ਲਗਾਇਆ ਹੋਇਆ ਹਨਾ, ਤੇ ਦੀਵਾਨ ਬੈੱਡ ਦੇ ਵੀ ਜਿਹੜੀਆਂ ਸਾਈਡਾਂ ਨੇ ਉਹਦੀ ਇੱਕਦਮ ਜਿਹੜੀ ਸ਼ਾਈਨਿੰਗ ਆ ਉਹ ਮਰ ਜਾਂਦੀ ਆ, ਖਰਾਬ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ। ਤੇ ਸਾਹਮਣੇ ਹੀ ਆਪਾਂ ਲਗਾਇਆ ਹੋਇਆ ਤੇ ਹੁੰਦਾ ਹੀ ਆ ਕਿ ਸਾਡੀ ਚੀਜ਼ ਜਿਹੜੀ ਆ ਉਹ ਸਾਫ਼ ਲੱਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹੀ ਪਾਲਿਸ਼ ਕਰਕੇ ਤੁਹਾਨੂੰ ਮੈਂ ਦਿਖਾਉਂਦੀ ਆ। ਦੇਖੋ ਆਪਾਂ ਥੋੜ੍ਹੀ ਜਿਹੀ ਪਾਲਿਸ਼ ਬਣਾਈ ਆ ਤੇ ਇਸ ਤਰ੍ਹਾਂ ਡਿਪ ਕਰ ਲਿਆ। ਤੇ ਭੈਣੋ ਇਸ ਤਰੀਕੇ ਨਾਲ ਤੁਸੀਂ ਆਰਾਮ ਨਾਲ ਇਹਨੂੰ ਜਿਹੜਾ ਆ ਪਾਲਿਸ਼ ਕਰਦੇ ਜਾਣਾ ਆ। ਇੱਦਾਂ ਇਹਦੀ ਇੱਕ ਇੱਕ ਡੱਬੀ ਜਿਹੜੀ ਆ ਪਾਲਿਸ਼ ਹੁੰਦੀ ਜਾਣੀ ਆ। ਬਹੁਤ ਵਧੀਆ ਇਹ ਜਿਹੜਾ ਪਾਲਿਸ਼ ਕਰ ਦਿੰਦਾ, ਇੱਕਦਮ ਸਾਡਾ ਜਿਹੜਾ ਇਹ ਬੈੱਡ ਆ ਚਮਕਣ ਲੱਗ ਜਾਂਦਾ। ਤੇ ਜੇ ਕੋਈ ਦਾਗ ਵਗੈਰਾ ਲੱਗੇ ਹੋਣ, ਉਹ ਵੀ ਇਹ ਪਾਲਿਸ਼ ਉਤਾਰ ਦਿੰਦੀ ਆ, ਠੀਕ ਹੈ। ਤੇ ਤੁਸੀਂ ਕੀ ਕਰਨਾ, ਪਾਲਿਸ਼ ਲਗਾਉਣ ਤੋਂ ਪਹਿਲਾਂ ਇੱਕ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਤੁਸੀਂ ਆਪਣੇ ਬੈੱਡ ਨੂੰ ਸਾਫ਼ ਕਰ ਲੈਣਾ ਹੈ, ਠੀਕ ਹੈ ਜੀ। ਤੇ ਦੇਖੋ ਬੈੱਡ ਜਿਹੜਾ ਆ ਸਾਡਾ ਆਰਾਮ ਨਾਲ ਪਾਲਿਸ਼ ਹੋਈ ਜਾ ਰਿਹਾ ਆ। ਕੋਈ ਜ਼ਿਆਦਾ ਆਪਾਂ ਡਿਪ ਨਹੀਂ ਕਰਦੇ ਪਏ, ਇੱਕ ਦੋ ਵਾਰੀ ਡਿਪ ਕਰਦੇ ਪਏ ਆ। ਤੇ ਤੁਸੀਂ ਦੇਖੋ ਜਿਹੜੇ ਦਾਗ ਹੈਗੇ ਨਿੱਕੇ ਨਿੱਕੇ, ਉਹ ਵੀ ਲੱਥਦੇ ਪਏ ਨੇ ਹਨਾ। ਬੜੀ ਆਸਾਨੀ ਦੇ ਨਾਲ ਇਹ ਸਾਡੇ ਬੈੱਡ ਨੂੰ ਜਿਹੜਾ ਪਾਲਿਸ਼ ਕਰ ਦੂਗਾ। ਤੇ ਕਿਉਂਕਿ ਬਾਰ-ਬਾਰ ਲੱਗਾ ਹੋਇਆ ਲੋਬੀ 'ਚ, ਤੇ ਇੱਕਦਮ ਇਹ ਚਮਕਾ ਮਾਰੇ ਤੇ ਫਿਰ ਜ਼ਿਆਦਾ ਸੋਹਣਾ ਲੱਗਦਾ ਹਨਾ। ਆ ਦੇਖੋ ਕਿੰਨਾ ਜ਼ਿਆਦਾ ਇਹ ਚਮਕਣ ਲੱਗ ਗਿਆ। ਹਾਂਜੀ, ਤੇ ਭੈਣੋ ਆਪਾਂ ਅੱਧਾ ਹੀ ਕੀਤਾ, ਤੁਸੀਂ ਦੇਖ ਸਕਦੇ ਹੋ ਰਿਜ਼ਲਟ ਤੁਹਾਡੇ ਸਾਹਮਣੇ ਆ ਕਿ ਜਿਹੜਾ ਅਸੀਂ ਅੱਧਾ ਕੀਤਾ ਹੋਇਆ ਉਹ ਕਿੰਨਾ ਜ਼ਿਆਦਾ ਚਮਕਣ ਲੱਗ ਗਿਆ। ਤੇ ਜਿਹੜੀ ਸਾਈਡ ਅਸੀਂ ਨਹੀਂ ਕੀਤੀ ਹੋਈ ਉਹਦੇ ਉੱਪਰ ਦਾਗ ਵੀ ਹੈਗੇ ਆ ਤੇ ਉਹ ਸਾਫ਼ ਵੀ ਨਹੀਂ ਲੱਗਦਾ ਪਿਆ। ਦੇਖੋ ਕਿੰਨਾ ਫਰਕ ਆ, ਠੀਕ ਹੈ ਜੀ। ਤੁਸੀਂ ਇੱਦਾਂ ਘੁੱਟ ਕੇ ਇਹਨੂੰ ਨਿਚੋੜ ਸਕਦੇ ਹੋ, ਕਿਉਂਕਿ ਅਸੀਂ ਜ਼ਿਆਦਾ ਗਿੱਲਾ ਗਿੱਲਾ ਵੀ ਜਿਹੜਾ ਹੈ ਉਹ ਨਹੀਂ ਕਰਨਾ ਹੈਗਾ। ਤੇ ਸਿਰਫ ਇੱਕ ਵਾਰੀ ਡਿਪ ਕੀਤੇ ਤੁਹਾਡਾ ਪ੍ਰੈਸ ਟੇਬਲ ਜਿਹੜਾ ਉਹ ਪਾਲਿਸ਼ ਹੋ ਜਾਣਾ। ਦੇਖੋ ਤੇ ਕਿੰਨਾ ਵਧੀਆ ਲੱਗਦਾ ਨਾ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਸਾਡੀਆਂ ਚਮਕਾਂ ਮਾਰਦੀਆਂ ਹੋਣ। ਦਰਵਾਜ਼ੇ, ਪ੍ਰੈਸ ਟੇਬਲ, ਹਨਾ, ਬੈੱਡ ਵਗੈਰਾ, ਬੈੱਡ ਦੀਆਂ ਢੋ, ਸਾਰੀਆਂ ਸਾਈਡਸ ਇਹਦੇ ਨਾਲ ਤੁਸੀਂ ਪੋਲਿਸ਼ ਕਰ ਲਓ। ਸਾਡੇ ਘਰ ਦਾ ਸਾਰਾ ਫਰਨੀਚਰ ਜਿਹੜਾ ਇੱਕਦਮ ਚਮਕਦਾਰ ਲੱਗੂਗਾ। ਤੇ ਤੁਸੀਂ ਪਹਿਲਾਂ ਸਾਫ਼ ਕਰ ਲੈਣਾ ਜੀ ਉਹਨੂੰ। ਉਹ ਵੀ ਮੈਂ ਵੀਡੀਓ ਪਾਈ ਹੋਈ ਆ ਕਿ ਆਪਾਂ ਲੱਕੜ ਦੇ ਦਰਵਾਜ਼ੇ, ਲੱਕੜ ਦਾ ਫਰਨੀਚਰ ਕਿਸ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਆ। ਤੇ ਪਲੀਜ਼ ਤੁਸੀਂ ਚੈਨਲ ਤੇ ਜਾ ਕੇ ਉਹ ਵੀਡੀਓ ਜ਼ਰੂਰ ਦੇਖਿਓ। ਤੇ ਫਿਰ ਆਪਾਂ ਉਹਦੇ ਨਾਲ ਸਾਫ਼ ਕਰਕੇ ਫਿਰ ਆਪਾਂ ਇਹ ਪੋਲਿਸ਼ ਕਰ ਲੈਣੀ ਆ ਜੀ। ਤੇ ਬਹੁਤ ਵਧੀਆ ਪੋਲਿਸ਼ ਆ। ਇਹ ਚੀਜ਼ ਚਮਕਦੀ ਪਈ ਆ ਤੇ ਲਾਗੇ ਬੈੱਡ ਆ, ਬੈੱਡ ਦੀਆਂ ਸਾਈਡਸ। ਤੇ ਤੁਸੀਂ ਭਾਵੇਂ ਡਿਪ ਨਾ ਕਰੋ, ਜੇ ਤੁਹਾਨੂੰ ਲੱਗਦਾ ਕਿ ਇਹਦੇ ਉੱਪਰ ਹਜੇ ਆਇਲ ਹੈਗਾ ਤੇ ਤੁਸੀਂ ਡਿਪ ਨਾ ਕਰੋ। ਦੇਖੋ, ਆਪਾਂ ਤੁਹਾਡੇ ਸਾਹਮਣੇ ਹੀ ਜੀ ਲਾਈਵ ਰਿਜ਼ਲਟ ਵਿਖਾਉਂਦੀ ਆ ਮੈਂ ਤੁਹਾਨੂੰ। ਬੇਸ਼ੱਕ ਮੇਰੀ 1-2 ਮਿੰਟ ਦੀ ਵੀਡੀਓ ਲੰਮੀ ਹੋ ਜਾਵੇ, ਪਰ ਆਪਾਂ ਰਿਜ਼ਲਟ ਤੁਹਾਨੂੰ ਪੂਰਾ ਦਿਖਾਈਦਾ ਆ। ਸੋ ਇਸ ਕਰਕੇ ਪੂਰੀ ਵੀਡੀਓ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ, ਉਹ ਤਾਂ ਸਕਿਪ ਕਰਕੇ ਨਹੀਂ ਦੇਖਦੇ ਹੈਗੇ। ਮੈਨੂੰ ਪਤਾ ਉਹ ਸਾਰੀ ਵੀਡੀਓਜ਼ ਦੇਖਦੇ ਨੇ। ਤੇ ਬਾਕੀ ਜਿਹੜੇ ਨਹੀਂ ਦੇਖਦੇ, ਸਕਿਪ ਕਰ ਕਰਕੇ ਦੇਖਦੇ ਨੇ, ਪਲੀਜ਼ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਵੀ ਮੇਰੀਆਂ ਭੈਣਾਂ ਹੋ, ਪਲੀਜ਼ ਇਹ ਸਕਿਪ ਨਾ ਕਰਿਆ ਕਰੋ। ਸਿਰਫ ਤੁਸੀਂ ਬੈਠ ਕੇ ਦੇਖਣੀ ਆ ਤੇ ਮੈਂ ਦੇਖੋ ਛੋਟੇ ਜਿਹੇ ਬੱਚੇ ਨਾਲ ਇੰਨੀ ਮਿਹਨਤ ਨਾਲ ਬਣਾ ਰਹੀ ਹਾਂ ਨਾ, ਤਾਂ ਤੁਸੀਂ ਸਕਿਪ ਨਾ ਕਰਿਆ ਕਰੋ। ਤੇ ਭੈਣੋ, ਇੱਕ ਚੀਜ਼ ਹੋਰ ਆ, ਇਹਦੇ ਨਾਲ ਨਾ ਜੇ ਕੋਈ ਦਾਗ ਲੱਗਾ ਤਾਂ ਉਹ ਵੀ ਲੱਥ ਜਾਂਦਾ। ਵੇਖੋ, ਇਹਦੇ ਉੱਪਰ ਦਾਗ ਲੱਗੇ ਹੋਏ ਸੀ ਤੇ ਇੱਕਦਮ ਰਿਮੂਵ ਹੋ ਗਿਆ। ਵੇਖੋ, ਆਪਾਂ ਇੱਕੋ ਵਾਰੀ ਡਿਪ ਕੀਤਾ, ਸਾਡੇ ਪ੍ਰੈਸ ਟੇਬਲ ਦੀ ਇੱਕ ਸਾਈਡ ਵੀ ਹੋ ਗਈ, ਸਾਡੇ ਬੈੱਡ ਵੀ ਹੋ ਗਿਆ। ਤੇ ਇਸ ਤਰ੍ਹਾਂ ਹੀ ਅਸੀਂ ਆਪਣੇ ਬੈੱਡ ਦੀ ਢੋ ਵੀ ਕਰ ਲਾਂਗੇ। ਤੇ ਬਹੁਤ ਵਧੀਆ ਭੈਣੋ ਇਹਦਾ ਰਿਜ਼ਲਟ ਮਿਲਿਆ ਮੈਨੂੰ। ਤੇ ਬੜੀ ਆਸਾਨ ਜਿਹੇ ਸੌਖੇ ਜਿਹੇ ਤਰੀਕੇ ਨਾਲ ਸਾਡੀ ਜਿਹੜੀ ਪੋਲਿਸ਼ ਆ, ਉਹ ਤਿਆਰ ਹੋ ਗਈ ਆ। ਦੇਖੋ ਕਿੰਨੀ ਜ਼ਿਆਦਾ, ਜੇ ਮੈਂ ਸਾਫ਼ ਕੀਤਾ ਸੀਗਾ ਤੇ ਫਿਰ ਵੀ ਇਹ ਦਾਗ ਵਗੈਰਾ ਜਿਹੜੇ ਲਾਹ ਦਿੰਦੀ ਆ ਤੇ ਜਿਹੜੀ ਆਪਣੀ ਟਾਕੀ ਆ, ਹਨਾ, ਹੋ ਜਾਂਦੀ ਆ ਇਹ ਖਰਾਬ। ਤੇ ਤੁਸੀਂ ਇਸ ਤਰ੍ਹਾਂ ਕਰਕੇ ਪੋਲਿਸ਼ ਕਰੋ, ਬਹੁਤ ਵਧੀਆ ਰਿਜ਼ਲਟ ਆ। ਤੇ ਤੁਸੀਂ ਬੈੱਡ ਦੀ ਢੋ ਵੀ ਆਫਟਰ ਬਿਫੋਰ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਇਧਰੋਂ ਸਾਫ਼ ਹੋ ਗਈ, ਹਨਾ, ਤੇ ਉਧਰੋਂ ਕਿੰਨੀ ਗੰਦੀ ਆ। ਇਸ ਤਰੀਕੇ ਦੇ ਨਾਲ ਜੀ ਆਪਾਂ ਸਾਰੀ ਬੈੱਡ ਦੀ ਜਿਹੜੀ ਢੋ ਹੈ, ਉਹਨੂੰ ਸਾਫ਼ ਕਰ ਲਾਂਗੇ। ਹਾਂਜੀ ਜੀ, ਦੇਖੋ ਸਾਡੀ ਬੈੱਡ ਦੀ ਢੋ ਕਿੰਨੀ ਜ਼ਿਆਦਾ ਸਾਫ਼ ਹੋ ਗਈ ਆ। ਤੇ ਇਸ ਤਰ੍ਹਾਂ ਹੀ ਅਸੀਂ ਇਹਦੀਆਂ ਸਾਰੀਆਂ ਸਾਈਡ ਵੀ ਸਾਫ਼ ਕਰ ਲਾਂਗੇ। ਤੇ ਭੈਣੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਤੇ ਸਾਡਾ ਘਰ ਜਿਹੜਾ ਉਹ ਇੱਕਦਮ ਸਾਫ਼ ਸੁਥਰਾ ਲੱਗਣ ਲੱਗ ਜਾਂਦਾ। ਤੇ ਤੁਸੀਂ ਜ਼ਰੂਰ ਵੀਡੀਓਜ਼ ਨੂੰ ਪਿਆਰ ਦਿਆ ਕਰੋ, ਜ਼ਰੂਰ ਚੈਨਲ ਨੂੰ ਸਪੋਰਟ ਕਰਿਆ ਕਰੋ। ਮੈਂ ਬਾਰ-ਬਾਰ ਇਹ ਗੱਲ ਤਾਂ ਕਰਦੀ ਹੁੰਦੀ ਆ ਕਿਉਂਕਿ ਜੇ ਮੈਨੂੰ ਵਧੀਆ ਹਨਾ ਤੁਹਾਡੇ ਕੋਲੋਂ ਰਿਸਪੌਂਸ ਮਿਲੂਗਾ ਤੇ ਆਪਾਂ ਬਹੁਤ ਸੌਖੀਆਂ ਸੌਖੀਆਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ। ਤੇ ਭੈਣੋ, ਜ਼ਰੂਰ ਸਾਥ ਦਿਆ ਕਰੋ ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਸਾਰੀ ਦੇਖਿਆ ਕਰੋ। ਜਸਟ 8-9 ਮਿੰਟ ਦੀ ਵੀਡੀਓ ਹੁੰਦੀ ਆ, ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ। ਤੇ ਚੰਗਾ ਭੈਣੋ, ਤੁਸੀਂ ਦੱਸ ਸਕਦੇ ਹੋ ਕਿ ਅਸੀਂ ਅਗਲੀ ਵੀਡੀਓ ਕਿਹੜੀ ਬਣਾਈਏ, ਠੀਕ ਹੈ ਜੀ? ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ।